ਹਨਾ। ਉਹ ਗਿਆਨਵਾਨ।
ਉਹਦੀ ਇੱਕ ਹੋਰ ਬੇਨਤੀ ਆ,
ਹਾਂਜੀ।
ਮੈਂ ਨਾ ਹੁਣ ਪਹਿਲਾਂ ਵੀ ਵੈਸੇ ਇੱਕ ਸਾਲ ਘੱਟੋ ਘੱਟ ਮੈਂ ਸਵਾਸਾਂ ਤੇ ਧਿਆਨ ਲਾ ਕੇ ਨਾਮ ਸਵਾਸਾਂ ਹਿਰਦੇ ਦੁਆਰਾ ਮਤਲਬ ਸਾਹ ਚੱਲਦੇ ਨਾਲ ਹਨਾ
ਹੂੰ।
ਤੇ ਸਿਮਰਨ ਕਰਦਾ ਹੁੰਦਾ ਸੀਗਾ। ਹੁਣ ਦੁਬਾਰੇ ਫੇਰ ਸ਼ੁਰੂ ਕੀਤਾ ਮੈਂ।
ਕੁਲਵੀਰ ਸਿੰਘ, ਮੈਂ ਗੱਲ ਹੀ ਖਤਮ ਕਰਦਾ ਇੱਥੇ।
ਜੀ।
ਮੈਂ ਜਿੰਨੀਆਂ, ਮੇਰੀ ਗੱਲ ਸੁਣੋ, ਮੈਂ ਹਰੇਕ ਧਰਮ ਦਾ ਗ੍ਰੰਥ ਪੜ੍ਹਿਆ, ਕੁਰਾਨ ਸ਼ਰੀਫ ਮੇਰੇ ਕੋਲ ਪਈ ਆ, ਬਾਈਬਲ ਪਈ ਆ, ਵੇਦ ਪਏ ਆ, ਸ਼ਾਸਤਰ ਵੀ ਪਿਆ, ਆਪਣੇ ਧੰਮਪਦ ਵੀ ਪਿਆ ਮੇਰੇ ਕੋਲ, ਜੈਨੀਆਂ ਦੀ ਵੀ ਪਈ ਆ, ਆਪਣੇ ਮੁਹੰਮਦ ਸਾਹਿਬ ਦੀ ਕੁਰਾਨ, ਮੁਸਲਮਾਨਾਂ ਦੀਆਂ ਕਈ ਕਿਤਾਬਾਂ ਪਈਆਂ। ਠੀਕ ਆ।
ਹਾਂ ਹਾਂ ਹਾਂ
ਓਸ਼ੋ ਨੂੰ ਮੈਂ ਜਿੰਨਾ ਪੜ੍ਹਿਆ ਉਨਾ ਕਿਸੇ ਉਹਦੇ ਚੇਲੇ ਨੇ ਨਹੀਂ ਪੜ੍ਹਿਆ।
ਹਾਏ ਹਾਏ ਹਾਏ।
ਠੀਕ ਆ। ਓਸ਼ੋ ਨੇ ਮੇਰੀ ਮੇਰੀ ਇੱਕ ਫਾਇਦਾ ਕੀਤਾ, ਮੇਰੇ ਉੱਪਰੋਂ ਉੱਪਰੋਂ ਜਿਹੜਾ ਪਖੰਡ ਦਾ ਸੀਗਾ ਸੀਗਾ ਪਰਦਾ, ਉਹ ਲੱਟ ਢੇਰੀ ਕਰਤਾ ਉਹਨੇ, ਵੀ ਦਿਖਾਵਾ ਨਹੀਂ ਕਰਨਾ ਕਿਸੇ ਚੀਜ਼ 'ਚ।
ਬਾਬਾ ਜੀ ਤੁਹਾਡੀ ਗੱਲ ਵਿਚਾਲੇ ਆ
ਠੀਕ ਆ। ਇੱਕ ਮਿੰਟ, ਇਹਨੂੰ ਵਿਚਾਲੇ ਨਾ ਛੱਡੀ, ਇੱਕ ਮਿੰਟ ਰੁਕ। ਜਿਹੜੀ ਸਵਾਸਾਂ ਦੀ ਨਾਮ ਵਾਲੀ ਗੱਲ ਕਰਦੇ ਨਾ, ਉਹਨੂੰ ਨਿਬੇੜਦਾ ਮੈਂ ਪਹਿਲਾਂ।
ਜੀ।
ਸਾਰੀਆਂ ਜੁਗਤੀਆਂ ਏਦਾਂ ਕਰੋ, ਓਦਾਂ ਕਰੋ, ਏਦਾਂ ਅਭਿਆਸ ਕਰੋ, ਓਦਾਂ ਅਭਿਆਸ ਕਰੋ, ਸਭ ਛੱਡ ਦੋ ਯਾਰ। ਕੇਵਲ ਨਾਮ, ਕੇਵਲ ਨਾਮ।
ਅੱਛਾ,
ਨਾਮ ਪ੍ਰਧਾਨ ਆ, ਨਾਮ ਦੇ ਅਧੀਨ ਸਭ ਜੁਗਤੀਆਂ ਨੇ, ਨਾਮ ਦੇ ਅਧੀਨ ਸਭ ਮੁਕਤੀਆਂ ਨੇ, ਸਭ ਆਪਣੇ ਆਪ ਹੀ ਸਿੱਧ ਹੁੰਦਾ ਵਾ। ਸਵਾਸ ਵੀ, ਸਵਾਸ ਵੀ, ਸਰੀਰ ਵੀ।
ਇਹ ਤਾਂ ਹੈ ਬਾਈ।
ਠੀਕ ਆ।
ਹੂੰ
ਜਿਹੜਾ ਨਾਮ ਆ ਨਾ, ਇਹਨੇ ਤੁਹਾਨੂੰ ਆਪੇ ਹੀ ਲੱਕ ਨੂੰ ਸਿੱਧਾ ਕਰ ਲੈਣਾ। ਕਈਆਂ ਨੂੰ ਲੱਕ ਨੂੰ ਸਿੱਧਾ ਕਰਕੇ ਬੈਠੋ, ਹਨਾ।
ਕਹਿੰਦੇ ਆ ਬਾਬਾ ਜੀ, ਕਹਿੰਦੇ
ਤੁਸੀਂ ਤੁਸੀਂ ਨਾਮ ਜਪੋ, ਕੇਵਲ ਨਾਮ ਪ੍ਰੇਮ ਨਾਲ ਭਾਓ। ਇੱਕ ਗੱਲ ਲਿਖੀ ਆ ਮਹਾਰਾਜ ਨੇ ਹਰ ਜਗ੍ਹਾ, ਸੁਣੀਆਂ ਮੰਨੀਆਂ, ਸੁਣਿਆ ਮੰਨਿਆ ਮਨ ਕੀਤਾ ਭਾਉ, ਗਾਵੀਐ ਸੁਣੀਐ ਮਨ ਰੱਖੀਐ ਭਾਉ, ਭਾਉ ਭਾਉ ਮਤਲਬ ਪ੍ਰੇਮ, ਹਨਾ।
ਭਾਉ ਭਾਉ ਦੁੱਖ ਹਰ ਸੁਖ ਭਰਦਾ।
ਗੁਰੂ ਨਾਲ ਅਸਲ ਵਿੱਚ ਪ੍ਰੇਮ ਕਰੋ।
ਹਾਂਜੀ ਹਾਂਜੀ।
ਪ੍ਰੇਮ ਹੀ ਬੰਦਾ ਕਿੱਥੇ ਦੇਖਦਾ ਵੀ ਮੈਂ ਕਿਹੜੀ ਜੁਗਤ ਕਿਵੇਂ ਬੈਠਾ ਕਿਵੇਂ ਨਹੀਂ ਬੈਠਾ, ਉਹ ਤਾਂ ਰੋਂਦਾ ਪੁਕਾਰਦਾ।
ਨਹੀਂ ਨਹੀਂ ਦੇਖਦਾ, ਨਹੀਂ ਦੇਖਦਾ ਬਾਬਾ ਜੀ, ਨਹੀਂ ਦੇਖਦਾ।
ਠੀਕ ਆ, ਉਹ ਤਾਂ ਪੁਕਾਰ ਕਰਦਾ, ਰੋਂਦਾ ਵਾ ਮਿਲਾਪ ਲਈ। ਠੀਕ ਆ। ਕਿਸੇ ਜੁਗਤ 'ਚ ਮੈਂ ਏਦਾਂ ਜਪਾਂ ਓਦਾਂ ਜਪਾਂ, ਇਹ ਸਾਧਨਾ ਵੱਲ ਧਿਆਨ ਦੇਣ ਦੀ ਲੋੜ ਨਹੀਂ। ਕੇਵਲ ਨਾਮ ਜਪਣਾ ਸਾਡਾ ਕੰਮ ਆ। ਨਾਮ ਨੇ ਆਪੇ ਸਿੱਧ ਕਰ ਲੈਣਾ। ਨਾਮ ਨੂੰ ਸੁਣਨਾ ਵਾ ਕੇਵਲ ਆਪਾਂ। ਜਦੋਂ ਨਾਮ ਨੂੰ ਬਾਬੇ ਸੁਣਦੇ ਆ ਤਾਂ ਇਹ ਜਿਹੜੇ ਤਨ ਦੇ ਭੇਦ ਆ ਨਾ, ਸਵਾਸ ਕਿੱਥੇ ਆ, ਅੱਜ ਕਿੱਥੋਂ ਜਾਂਦਾ, ਇਹਦੀ ਉਤਪਤੀ ਕਿੱਥੇ ਆ, ਇਹ ਤਨ ਭੇਦ ਸਭ ਸੁਣਨ ਨਾਲ ਪੈਦਾ। ਸੁਣਿਆ ਜੋਗ ਜੁਗਤ ਤਨ ਭੇਦ ਆਪੇ ਹੀ ਖੁੱਲ ਜਾਣੇ ਆ।
ਬਿਲਕੁਲ ਮਹਾਰਾਜ ਕਹਿੰਦੇ ਤੁਹਾਡੀ
ਸਾਨੂੰ ਕੀ ਲੋੜ ਆ ਇੱਧਰ ਧਿਆਨ ਦੇਣ ਦੀ।
ਸਹੀ ਗੱਲ ਹੈ।
ਭਾਈ ਸਾਹਿਬ ਭਾਈ ਰਣਧੀਰ ਸਿੰਘ ਹੁਣਾਂ ਨੂੰ ਕਿਸੇ ਨੇ ਕਿਹਾ ਸੀ, ਕਹਿੰਦੇ ਕਹਿੰਦੇ ਭਾਈ ਸਾਹਿਬ ਵੀ ਇਹ ਦੂਜੇ ਧਰਮ ਵਾਲੇ ਕਹਿੰਦੇ ਆ ਜੀ ਸਾਨੂੰ ਅਨਹਤ ਆਵਾਜ਼ ਨਾਦ ਸੁਣਦਾ ਜੀ, ਬੰਸਰੀਆਂ ਦੀਆਂ ਆਵਾਜ਼ਾਂ, ਖੜਤਾਲਾਂ ਦੀਆਂ ਆਵਾਜ਼ਾਂ, ਹੋਰ ਧੁਨੀਆਂ ਸੁਣਦੀਆਂ ਨੇ, ਵੀ ਸਾਨੂੰ ਤਾਂ ਕਦੇ ਸੁਣੀਆਂ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ। ਆ ਮੇਰੇ ਵਰਗੇ ਨੂੰ।
ਹੈਂ, ਵੀ ਸਾਨੂੰ ਤਾਂ ਕਦੇ ਸੁਣੀਆਂ ਹੀ ਨਹੀਂ। ਉਹ ਤਾਂ ਬੜੀਆਂ ਉੱਚੀਆਂ ਮੰਡਲਾਂ 'ਚ ਫਿਰਦੇ ਹੁੰਦੇ ਸੀ ਬਾਬੇ ਬਹੁਤ।
ਹੂੰ
ਤੇ ਉਹ ਕਹਿੰਦੇ ਵੀ ਸਾਨੂੰ ਤਾਂ ਕਦੇ ਸੁਣੀਆਂ ਨਹੀਂ। ਭਾਈ ਰਣਧੀਰ ਸਿੰਘ ਉਹਨਾਂ ਨੂੰ ਪਤਾ ਪਤਾ ਕੀ ਕਿਹਾ? ਉਹ ਕਹਿੰਦੇ ਆਪਣੀ ਸੁਰਤ ਨੂੰ ਜਰਾ ਥੱਲੇ ਨੂੰ ਡੇਗ, ਥੱਲੇ ਲੈ ਜਾ ਕੇ ਜਾ, ਇਹ ਤਾਂ ਬੜੇ ਥੱਲੇ ਵਾਲੀਆਂ ਚੀਜ਼ਾਂ ਨੇ।
ਹਾਂਜੀ।
ਠੀਕ ਆ।
ਹਾਂ, ਜਿਹੜਾ ਆਪਾਂ ਨੂੰ ਸ਼ਬਦ ਸੁਣਦਾ ਸੱਚਖੰਡ ਦੇ ਵਿੱਚ, ਨਿਰੰਕਾਰ ਦੀ ਬਾਣੀ ਸੁਣਦੀ ਆ ਸੁਰਤ ਮੰਡਲਾਂ ਦੇ ਵਿੱਚ ਜਿਹੜੀਆਂ, ਇਹ ਕਹਿੰਦੇ ਇਹ ਤਾਂ ਇਦੂ ਕਿਤੇ ਤਾਂ ਦੀਆਂ ਗੱਲਾਂ ਨੇ, ਇੱਥੇ ਤੱਕ ਇਹ ਪਹੁੰਚੇ ਨਹੀਂ।
ਵਾਹ ਜੀ ਵਾਹ।
ਹਨਾ। ਫਿਰ ਕਹਿੰਦੇ ਉਹਦੀ ਸੁਰਤ ਨੂੰ ਥੱਲੇ ਲਿਆਂਦਾ, ਮੱਥੇ ਦੀ ਤ੍ਰਿਕੁਟੀ ਤੋਂ ਵੀ ਥੱਲੇ ਲਿਆਂਦਾ, ਗਲੇ ਗਲੇ ਕੋਲ ਅਨਾਹਤ ਚੱਕਰ ਆ ਜਿੱਥੇ, ਉੱਥੇ ਜਾ ਕੇ ਕਹਿੰਦੇ ਫਿਰ ਉਹਨੂੰ ਸੁਣਿਆ ਸਾਰਾ ਕੁਝ।
ਹਾਂਜੀ ਹਾਂਜੀ। ਠੀਕ ਆ।
ਉਹ ਕਹਿਣ ਤੋਂ ਭਾਵ ਮੈਂ ਇਸ ਗੱਲਾਂ 'ਚ ਨਿਕਲ ਨਿਕਲ ਕੇ ਗਿਆ ਹੋਇਆ ਬਾਬੇ, ਇਸ ਲਈ ਸਮਾਂ ਖਰਾਬ ਨਾ ਕਰੋ। ਕੋਈ ਕਿਸੇ ਜੁਗਤੀਆਂ 'ਚ, ਕਿਸੇ 'ਚ ਕੱਖ 'ਚ ਕਸ ਕੁਛ ਨਹੀਂ ਰੱਖਿਆ। ਜੁਗਤੀ ਇੱਕੋ ਹੀ ਆ ਜਿਹੜੀ ਰਹਿਰਾਸ 'ਚ ਆਪਾਂ ਰੋਜ਼ ਪੜ੍ਹਦੇ ਆ, ਜਿਹਵਾ ਜਪ ਹਨਾ, ਸ਼ਰਵਣੀ ਸੁਣਨਾ ਤੇ ਨੇਤਰੀ ਸਤਿਗੁਰੂ ਪੇਖਣਾ, ਬਸ।
ਹਾਂ, ਇਹੀ ਇਕੱਲੀ ਜੁਗਤੀ ਆ ਨਾ।
ਬਸ ਰਸਨਾ ਨਾਲ ਜਪਣਾ, ਕੰਨਾਂ ਨਾਲ ਸੁਣਨਾ, ਮਨ 'ਚ ਗੁਰੂ ਸਾਹਿਬ ਦਾ ਧਿਆਨ ਧਰਨਾ, ਪ੍ਰੇਮ ਰੱਖਣਾ, ਬਸ ਇਹੀ ਜੁਗਤੀ ਆ, ਸਭ ਇਹਦੇ ਅਧੀਨ ਆ। ਬਾਕੀ
ਬਾਬਾ ਜੀ ਓਦਾਂ ਧਿਆਨ ਜਦੋਂ ਬ- ਬ- ਸਿਮਰਨ ਕਰਦੇ ਆ, ਉਹਦਾ ਤਾਂ ਧਿਆਨ ਕਰ ਸਕਦੇ ਆ ਮਹਾਰਾਜ ਦਾ।
ਹੂੰ ਬਾਬੇ ਹੋਰ ਕੀ ਦਾ ਕਰਨਾ, ਨੇਤਰ ਧਿਆਨ, ਹੋਰ ਹੋਰ ਕੀ ਕਰਨਾ ਵਾ?
ਠੀਕ ਆ।
ਗੁਰੂ ਸਾਹਿਬ ਦੇ ਧਿਆਨ ਧਰ ਧਰ ਕੇ ਭਾਈ ਗੋਂਦੇ ਵਰਗਿਆਂ ਨੇ ਦੱਸ ਮਹਾਰਾਜ ਨੂੰ ਹਿੱਲਣ ਨਹੀਂ ਦਿੱਤਾ ਦੁਪਹਿਰ ਤੱਕ।
ਸਹੀ ਗੱਲ ਆ, ਸਹੀ ਗੱਲ ਆ ਬਾਬਾ ਜੀ। ਬਾਬਾ ਜੀ ਅੱਛਾ, ਇਹ ਤਾਂ ਗੱਲ ਤੁਹਾਡੀ ਤੇ ਮੈਂ ਸਮਝ ਗਿਆ। ਇੱਕ ਬੇਨਤੀ ਆ ਹੋਰ।